ਤੇ ਬਹੁਤ ਬਹੁਤ ਧੰਨਵਾਦ ਕਰੇ ਸਾਡੇ ਕਿਸਾਨ ਜਥੇਬੰਦੀਆਂ ਦਾ, ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਨਾਲ ਮੋਰਚੇ ਦੀ ਕਮਾਂਡ ਸੰਭਾਲੀ ਹੋਈ ਹੈ, ਬਹੁਤ ਵਧੀਆ ਤੇ ਹਰ ਚੀਜ਼ ਦਾ ਪ੍ਰਬੰਧ ਕੀਤਾ ਹੋਇਆ। ਤੇ ਇਸ ਦੇ ਨਾਲ ਹੀ ਮੈਂ ਤੁਹਾਡਾ ਸਾਰਾ ਧੰਨਵਾਦ ਕਰਦੀ ਹਾਂ, ਜਿੰਨੇ ਕਿਸਾਨ ਭੈਣਾਂ, ਕਿਸਾਨ ਬੀਬੀਆਂ ਤੇ ਪਹੁੰਚੇ ਆ, ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਵੀ ਆਪਣੇ ਕਿਸਾਨੀ ਮੋਰਚੇ ਦੀ ਲਹਿਰ ਨੂੰ ਵੇਖ ਰਹੇ, ਉਹਨਾਂ ਦੇ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਬਹੁਤ ਜ਼ਿਆਦਾ ਦੁੱਖ ਹੋਇਆ ਜਿਹੜੇ ਆਪਣੇ ਨੌਜਵਾਨ ਸਾਡੇ ਸ਼ੁਭਕਰਨ ਜੀ ਇਸ ਮੋਰਚੇ ਸ਼ਹੀਦੀ ਪਾ ਕੇ ਗਏ ਆ, ਸੋ ਉਹਦਾ ਵੀ ਬਹੁਤ ਜ਼ਿਆਦਾ ਦੁੱਖ ਲੱਗਾ। ਵਾਹਿਗੁਰੂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਸੋ ਮੈਂ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ। ਅਸੀਂ ਡਰਦੇ ਨਹੀਂ ਮੋਦੀਆਂ ਮੋਦੀਆਂ ਤੋਂ, ਅਸੀਂ ਡਰਦੇ ਨਹੀਂ ਮੋਦੀਆਂ ਮੋਦੀਆਂ ਤੋਂ, ਭਾਵੇਂ ਉਹ ਚੱਲ ਕੇ ਦਿੱਲੀ ਤੋਂ ਆਪ ਆ ਜੇ। ਅਸੀਂ ਡਰਦੇ ਨਹੀਂ ਮੋਦੀਆਂ ਮੋਦੀਆਂ ਤੋਂ, ਭਾਵੇਂ ਉਹ ਚੱਲ ਕੇ ਦਿੱਲੀ ਤੋਂ ਆਪ ਆ ਜੇ। ਨਾ ਹੀ ਡਰਦੇ ਆਂ ਬਾਦਲਾਂ ਕੈਪਟਨਾਂ ਤੋਂ, ਨਾ ਹੀ ਡਰਦੇ ਆਂ ਸਮੇਂ ਦੀਆਂ ਸਰਕਾਰਾਂ ਤੋਂ, ਭਾਵੇਂ ਉਹਨਾਂ ਦੇ ਬਾਪ ਦੇ ਬਾਪ ਦਾ ਬਾਪ ਆ ਜੇ, ਭਾਵੇਂ ਉਹਨਾਂ ਦੇ ਬਾਪ ਦੇ ਬਾਪ ਦਾ ਬਾਪ ਆ ਜੇ। ਕਿਉਂਕਿ ਮੁੱਢ ਤੋਂ ਹੀ ਆਪਾਂ ਇਹ ਸਿੱਖ ਇਤਿਹਾਸ ਵੀ ਪੜ੍ਹਿਆ ਹੋਇਆ, ਸੋ ਮੁੱਢ ਤੋਂ ਆਪਾਂ ਜਾਣਦੇ ਵੀ ਹਰ ਵਾਰ ਇਹ ਸਰਕਾਰਾਂ ਜਿਹੜੀਆਂ ਆਪਣੇ ਤੇ ਤਸੀਹੇ ਤਸ਼ੱਦਦ ਕਰਦੀਆਂ ਆਈਆਂ, ਤੇ ਆਪਾਂ ਸਮੇਂ-ਸਮੇਂ ਮੋਰਚੇ ਲਾ ਕੇ ਜਿਹੜਾ ਆਪਣਾ ਪੱਖ ਜੋ ਵੀ ਆਪਾਂ ਆਪਣੀ ਲੜਾਈਆਂ ਲੜਦੇ ਆ, ਤੇ ਸ਼ਹੀਦੀਆਂ ਵੀ ਹਰ ਮੋਰਚੇ 'ਚ ਆਪਾਂ ਨੂੰ ਸ਼ਹੀਦ ਵੀ ਹੋਣਾ ਪੈਂਦਾ, ਬਹੁਤ ਸਾਰੇ ਸਿੰਘ ਵੀ ਸ਼ਹੀਦ ਹੁੰਦੇ, ਕਿਸਾਨ ਵੀ ਸ਼ਹੀਦ ਹੁੰਦੇ ਆ। ਸੋ ਮੈਂ ਤੁਹਾਡੇ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ। ਸਾਡੇ ਮਾਨਸਾ ਜ਼ਿਲ੍ਹੇ ਦੀ ਕਹਾਣੀ ਹੈ। ਇੱਕ ਘਰ ਦੇ ਕਰਜ਼ਾਈ ਹੋਏ ਮਾਂ ਪਿਓ ਤੇ ਪੁੱਤ ਦੋਨੇ ਖੁਦਕਸ਼ੀ ਕਰ ਗਏ ਸੀ। ਸੋ ਉਹ ਮਾਂ ਆਪਣੇ ਦੁੱਖ ਨੂੰ ਕਿਵੇਂ ਬਿਆਨ ਕਰੇ, ਦੋ ਲਾਈਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ। ਹਾਏ ਦਿਲ ਦਾ ਦੁੱਖ ਮੈਂ ਦੱਸਣ ਲੱਗੀ, ਸੁਣ ਲੋ ਵੀਰ ਤੇ ਮਾਵਾਂ। ਹਾਏ ਦਿਲ ਦਾ ਦੁੱਖ ਮੈਂ ਦੱਸਣ ਲੱਗੀ, ਸੁਣ ਲੋ ਵੀਰ ਤੇ ਮਾਵਾਂ। ਜੱਗ ਤੇ ਰਹਿਣ ਨੂੰ ਜੀ ਨੀ ਕਰਦਾ, ਵਿਆਹ ਖਾ ਕੇ ਮਰ ਜਾਵਾਂ। ਹੋਏ ਜੱਗ ਤੇ ਜਿਉਣ ਨੂੰ ਦਿਲ ਨਹੀਂ ਕਰਦਾ, ਵਿਆਹ ਖਰ ਕੇ ਮਰ ਜਾਵਾਂ। ਜਿੰਦੜੀ ਮੇਰੀ ਲੱਗਦੀ ਐ ਜਿਵੇਂ ਪੱਤਝੜ ਰੁੱਤ ਕੁੜੇ, ਕਰਜ਼ੇ ਦੀ ਦੋਨੇ ਭੇਟ ਨੇ ਚੜ ਗਏ ਪਿਓ ਤੇ ਪੁੱਤ ਕੁੜੇ। ਖੁਦਕਸ਼ੀਆਂ ਦੇ ਰਾਹੇ ਪੈ ਗਏ ਪਿਓ ਤੇ ਪੁੱਤ ਕੁੜੇ। ਹਾਏ ਸੁੱਤੇ ਪਏ ਨੂੰ ਮਾਂ ਨਾ ਜਰਦੀ, ਕਿਵੇਂ ਮੈਂ ਮਨੋਂ ਭੁਲਾਵਾਂ। ਸੁੱਤੇ ਪਏ ਨੂੰ ਮਾਂ ਨਾ ਜਰਦੀ, ਕਿਵੇਂ ਮੈਂ ਦਿਲੋਂ ਭੁਲਾਵਾਂ। ਸੁੱਤੇ ਪਏ ਨੂੰ ਕਹਿੰਦੀ ਅਮੜੀ, ਉੱਠ ਪੁੱਤਰਾ ਦੁੱਧ ਪਿਆਵਾਂ। ਸੁੱਤੇ ਪਏ ਨੂੰ ਕਹਿੰਦੀ ਅਮੜੀ, ਉੱਠ ਪੁੱਤਰਾ ਦੁੱਧ ਪਿਆਵਾਂ। ਪਤੀ ਜਿਨ੍ਹਾਂ ਦੇ ਮਰ ਗਏ ਗੱਭਰੂ, ਪਤੀ ਜਿਨ੍ਹਾਂ ਦੇ ਮਰ ਗਏ ਗੱਭਰੂ, ਬਣ ਗਈਆਂ ਬੁੱਤ ਕੁੜੇ। ਖੁਦਕਸ਼ੀਆਂ ਦੇ ਰਾਹੇ ਪੈ ਗਏ ਪਿਓ ਤੇ ਪੁੱਤ ਕੁੜੇ। ਨੀ ਭੈਣੋ, ਕਰਜ਼ੇ ਦੀ ਦੋਨੇ ਭੇਟ ਨੇ ਚੜ ਗਏ ਪਿਓ ਤੇ ਪੁੱਤ ਕੁੜੇ। ਨੀ ਭੈਣੋ, ਪਿਓ ਤੇ ਪੁੱਤ ਕੁੜੇ।
ਸਾਰੇ ਸਤਿ ਸ਼੍ਰੀ ਅਕਾਲ।
ਦੋ ਹਜ਼ਾਰ ਵੀਹ ਦਾ ਸੰਘਰਸ਼ ਲੜਿਆ ਦਿੱਲੀ ਦੇ ਮੋਰਚੇ, ਉੱਥੇ ਲਗਭਗ ਪੰਜਾਬ ਦੇ ਕਹੀਏ ਤਾਂ ਹਰ ਕਲਾਕਾਰ, ਛੋਟੇ ਤੋਂ ਵੱਡਾ ਹਰ ਕਲਾਕਾਰ ਪਹੁੰਚਿਆ।
ਹਾਂਜੀ। ਹਾਂਜੀ।
ਇਸ ਬਾਰੇ ਲਗਭਗ ਕਹੀਏ ਟਾਮਾ ਟਾਮਾ ਕਲਾਕਾਰ ਹੈ ਜਿਹੜਾ ਇਸ ਸੰਘਰਸ਼ ਦੇ ਵਿੱਚ ਹਿੱਸੇਦਾਰ ਬਣ ਰਿਹਾ ਹੈ, ਜਾਂ ਆਵਾਜ਼ ਇੱਥੋਂ ਤੱਕ ਕਿ ਕਿਸੇ ਨੇ ਕਿਸੇ ਸੋਸ਼ਲ ਮੀਡੀਆ ਤੇ ਵੀ ਆਪਣੇ ਨਹੀਂ ਇਸ ਦੇ ਪੱਖ 'ਚ ਆਵਾਜ਼ ਉਠਾਈ। ਵਜ੍ਹਾ ਕੀ ਲੱਗਦੀ ਹੈ?
ਵਜ੍ਹਾ ਹੁਣ ਤਾਂ ਆਪੋ ਆਪਣੇ ਹੁਣ ਕੁਝ ਨਹੀਂ ਕਹਿ ਸਕਦੇ ਇਹਦੇ ਵਿੱਚ, ਆਪੋ ਆਪਣਾ ਦਿਮਾਗ ਆਪਣਾ ਆਪਣਾ ਹੁੰਦਾ। ਵੈਸੇ ਅਸੀਂ ਤਾਂ ਨਾਲ ਖੜੇ, ਮੈਂ ਤਾਂ ਆਪਣੇ ਬਾਰੇ ਕਹਿ ਸਕਦੀ ਹਾਂ, ਕਲਾਕਾਰਾਂ ਬਾਰੇ ਕੁਝ ਨਹੀਂ ਕਹਿ ਸਕਦੀ ਹਨਾ। ਮੈਂ ਪਹਿਲਾਂ ਵੀ ਸਾਲ ਭਰ, ਤੁਸੀਂ ਮੇਰੇ ਸੋਸ਼ਲ ਮੀਡੀਆ ਤੇ ਵੀ ਵੀਡੀਓ ਹੈਗੀ ਆ, ਹਰ ਮੈਂ ਸਾਲ ਭਰ ਮੈਂ ਕੈਨੇਡਾ ਦਾ ਆਪਣਾ ਟੂਰ ਮਿਸ ਕੀਤਾ ਸੀ। ਟੋਰਾਂਟੋ ਬਰੈਂਪਟਨ ਵਿਖੇ ਰਹਿ ਰਹੀ ਹਾਂ, ਰੁਪਿੰਦਰ ਰਿੰਪੀ ਤੁਹਾਡੀ ਸਿੰਗਰ। ਸੋ ਮੈਂ ਆਪਣਾ ਟੂਰ ਕੈਨੇਡਾ ਦਾ ਕੈਂਸਲ ਕਰਕੇ ਸਾਲ ਭਰ ਕਿਸਾਨੀ ਮੋਰਚੇ 'ਚ ਹਰ ਜਗ੍ਹਾ ਪੰਜਾਬ ਦਾ ਉਹ ਧਰਨਾ ਨਹੀਂ ਹੋਣਾ ਜਾਂ ਟੋਲ ਪਲਾਜ਼ਾ ਕਿਤੇ ਵੀ ਜਿੱਥੇ ਮੈਂ ਨਹੀਂ ਹਾਜ਼ਰੀ ਲਵਾਈ। ਹਾਂਜੀ।